ਚੜ੍ਹਦੀ ਕਲਾ ਵਾਲਾ ਮਾਹੌਲ ਹੈ ਜੀ ਮੈਂ ਆਪਣੇ ਪਿੰਡ ਧੂਰੀ ਚ ਆਇਆ ਤੇ ਜਿਹੜਾ ਮਾਹੌਲ ਅਜਰਾਲ ਦੇ ਪਿੰਡਾਂ ਚ ਅਸੀਂ ਜਾ ਕੇ ਆਏ ਮੈਂ ਪ੍ਰੋਫੈਸਰ ਹੰਕਾਰ ਸਿੰਘ ਜੀ ਉਹਨਾਂ ਨਾਲ ਜਾ ਕੇ ਆਇਆ ਭਾਈ ਜੱਸੀ ਸੇਖੋ ਕਿ ਭਾਈ ਹਰਜੀਤ ਹਰਮਨ ਅਸੀਂ ਸਾਰੇ ਜਣੇ ਇਕੱਠੇ ਸੀਗੇ ਜੋ ਮਾਨ ਸਾਹਿਬ ਵਾਸਤੇ ਤੇ ਆਪਣੇ ਮੀਤ ਹੀਰ ਜੀ ਵਾਸਤੇ ਜੋ ਸਾਰਿਆਂ ਚ ਇੱਕ ਵਾਰੀ ਉਤਸ਼ਾਹ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ ਉਹ ਦੇਖ ਕੇ ਬਾ ਕਮਾਲ ਲੱਗਦਾ ਐਂਡ ਆਪਦੇ ਆਪ ਹੀ ਸਾਰੇ ਮੂਰੇ ਸਿਰ ਚ ਹੋ ਗਿਆ ਜਾਂਦਾ ਵੀ ਨਹੀਂ ਯਾਰ ਬਹੁਤ ਪਿਆਰ ਕਰਦੇ ਆ ਸਾਰੇ ਜਣੇ ਕਿਉਂਕਿ ਪਾਰਟੀ ਨੇ ਸਰਬ ਕੀਤਾ ਮਾਨ ਸਾਹਿਬ ਦਾ ਬੜਾ ਵਧੀਆ ਮੈਂ ਧੰਨਵਾਦ ਕਰਦਾ ਆਪਣੇ ਵਰਗਾ ਕੈਂਡੀਡੇਟ ਸਾਡੇ ਧੂਰੀ ਨੂੰ ਦਿੱਤਾ ਹਨਾ ਆਪਣੇ ਆਪਣੇ ਵਾਸਤੇ ਤੋਂ ਫੇਸਗਰੂਰ ਦੇ ਵਿੱਚੋਂ ਤੇ ਸਰੂਰ ਤੋਂ ਪਾਰਲੀਮੈਂਟ ਦੀ ਚੋਣ ਜਿੱਤ ਕੇ ਫਿਰ ਜਦੋਂ ਬਈ ਪਾਰਲੀਮੈਂਟ ਤੇ ਕਿਉਂਕਿ ਉੱਥੇ ਪਹਿਲਾਂ ਮਾਨ ਸਾਹਿਬ ਦੀ ਆਵਾਜ਼ ਗੂੰਜਦੀ ਸੀ ਹੁਣ ਮਾਨ ਸਾਹਿਬ ਮਾਨ ਸਾਹਿਬ ਦੀ ਆਵਾਜ਼ ਬਣ ਕੇ ਨੀਤਹਿਰ ਸਾਹਿਬ ਉੱਥੇ ਗੂੰਜਣਗੇ ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਦੱਬ ਕੇ ਸਾਥ ਦੇਈਏ ਮੈਂ ਇਹਨਾਂ ਦਾ ਅਜੇ 2 ਸਾਲ ਹੋਇਆ ਉਹਸਾਲ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਹਜੇ ਸੇਰ ਚ ਪੂਣੀ ਵੀ ਨਹੀਂ ਕੀਤੀ ਵਾਰੀ ਵਾਰੀ ਸਾਰਾ ਕੁਝ ਪੂਰਾ ਕਰਨਾ ਸੋ ਚੜ੍ਹਦੀ ਕਲਾ ਚ ਆਪਣਾ ਬੇਟਾ ਸਮਝ ਕੇ ਆਪਣਾ ਭਰਾ ਸਮਝ ਕੇ ਆਪਣਾ ਵੱਡਾ ਭਰਾ ਸਮਝ ਕੇ ਉਹਨਾਂ ਤੇ ਵਿਸ਼ਵਾਸ ਕਰੋ ਮਾਨ ਸਾਹਿਬ ਤੇ ਔਰ ਮੀਂਧੇਰ ਸਾਹਿਬ ਉਹਨਾਂ ਤੇ ਔਰ ਸਾਰੇ ਜਣੇ ਆਪਾਂ ਮੈਂ ਤੇ ਧੂਰੀ ਦਾ ਆਪਾਂ ਕਦੇ ਵੀ ਵਿੱਚ ਦੇਖੋ ਭਾਈ ਊੰਕਾਰ ਹੁਣੀ ਇੱਥੇ ਹੈਗੇ ਨੇ ਪ੍ਰੋਫੈਸਰ ਸਾਹਿਬ ਲੱਖਾ ਜੀ ਹੁਣੀ ਇੱਥੇ ਹੈਗੇ ਨੇ ਭਾਈ ਸੇਕ ਹੁਣੀ ਇੱਥੇ ਹੈਗੇ ਨੇ ਅਸੀਂ ਸਾਰੇ ਜਣੇ ਤਾਂ ਹੀ ਆਏ ਵੀ ਇਹ ਪਾਰਟੀ ਉਹ ਹੈ ਜਿੰਨਾ ਵੀ ਆਪਾਂ ਬਾਹ ਫੜ ਸਕਦੇ ਆ ਬਾਹ ਫੜ ਕੇ ਖੜੇ ਕਰ ਸਕਦੇ ਆ ਵੀ ਤੁਸੀਂ ਭਾਈ ਆ ਵਾਦੇ ਕੀਤੇ ਸੀ ਪੂਰੇ ਕਰੋ ਔਰ ਮੈਂ ਜਿੰਨੇ ਕਬਰੀ ਅਸੀਂ ਇਕੱਠੇ ਹੋਏ ਆ ਜਿੰਨਾ ਕ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ ਜੀ ਧੂਰੀ ਬਾਰੇ ਕਦੇ ਵੀ ਗੱਲ ਕਰ ਲੋ ਤਾਂ ਹਮੇਸ਼ਾ ਕਹਿੰਦੇ ਮੈਨੂੰ ਪੁੱਛੋ ਨਾ ਮੈਨੂੰ ਦੱਸੋ ਕਰਨਾ ਕੀ ਆ ਨੀ ਤਾਂ ਹੁੰਦਾ ਵੀ ਆਪਾਂ ਡਿਬੇਟ ਕਰੀਏ ਕਹਿੰਦੇ ਨਾ ਧੂਰੀ ਵਾਸਤੇ ਟੈਕੀ ਹੈ ਦੱਬੀ ਚੱਲੋ ਤੁਸੀਂ ਕੰਮ ਕਿਉਂ ਕਿ ਤੁਸੀਂ ਸਾਰਿਆਂ ਦੇ ਮਾਨ ਬਖਸ਼ੇ ਆ ਉਹਨਾਂ ਨੂੰ ਇੱਥੋਂ ਜਿਤਾ ਕੇ ਆਪਾਂ ਸੀਐਮ ਬਣਾਇਆ ਹੈ ਨਾ ਮਾਨ ਸਾਹਿਬ ਨੇ ਔਰ ਉਹਨਾਂ ਦੇ ਦਿਲ 'ਚ ਬੜਾ ਸਤਕਾਰ ਹੈ ਧੂਰੀ ਵਾਰੇ ਸੋ ਮੈਂ ਕਹਿੰਦਾ ਚੜ੍ਹਦੀ ਕਲਾ 'ਚ ਰਹਿਣ ਵਾਹਿਗੁਰੂ ਕਿਰਪਾ ਕਰਨ ਔਰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਥ ਦਈਏ ਮਾਨ ਸਾਹਿਬ ਉਹਨਾਂ ਦੀ ਜੀ ਇਹ ਪੰਜਾਬ ਦਾ ਦੌਰਾ ਕੀਤਾ ਹੈ ਕਿਤ ਤਰ੍ਹਾਂ ਦੀ ਹਲਚਾ ਨੌਜਵਾਨਾਂ ਦੇ ਵਿੱਚ ਕਿਤਨੀ ਬਹੁਤ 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 ਵਧੀਆ ਵੀਰੇ ਬਹੁਤ ਵਧੀਆ ਮੈਂ ਨਾ ਜੀ ਮੇਰਾ ਵੀਰੇ ਮੇਰਾ ਹਾਜੀ ਮੇਰਾ ਅਸੀਂ 35 ਸਾਲਾਂ ਦੀ ਸਾਡੀ ਜਾਰੀ ਹੈ ਜੀ ਮਾਨ ਸਾਹਿਬ ਹੁਣ ਨਾਲ ਬਹੁਤ ਪਿਆਰ ਹੈ ਜੀ ਨਿੱਜੀ ਤੌਰ ਤੇ ਜਿਵੇਂ ਕਰਨੀ ਤਨਮੋਲ ਤੁਸੀਂ ਉਹਨਾਂ ਦੀ ਸਪੈਸ਼ਲ ਗੱਲ ਕਰਦੇ ਹੋ ਉੱਥੇ ਮੈਂ ਬਾਲਾ ਲੰਮਾ ਸਮਾਂ ਗਾਇਆ ਜੀ ਉਹ ਜਾਰੀ ਹੈ ਮੇਰੀ ਜੀ ਕਹਿੰਦੇ ਜਦੋਂ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ ਹਨਾ ਜਦੋਂ ਫਿਰ ਦੁੱਧ ਦੇਣਾ ਹੀ ਹੋ ਫਿਰ ਨਿੰਗਣਾ ਪਾ ਕੇ ਨਹੀਂ ਦੇਣਾ ਚਾਹੀਦਾ ਖੜਿਆ ਦਾ ਖੜਿਆ ਫਿਰ ਇੱਕੋ ਗੱਲ ਹੈ ਹਨਾ ਜਿਵੇਂ ਸੁੱਖ ਦੇ ਦੁੱਖ ਦੇ ਸਾਰੇ ਪਾਸੇ ਖੜਨਾ ਚਾਹੀਦਾ ਸੋ ਆਪਾਂ ਮੈਨੂੰ ਬੜਾ ਮਾਣ ਹੈ ਵੀ ਮੈਂ ਔਰ ਮੈਨੂੰ ਮੇਰੇ ਮੋਢੇ ਤੇ ਹੁਣ ਵੀ ਵੱਡੇ ਭਰਾਵਾਂ ਵਾਂਗੂ ਹੱਥ ਰੱਖਦੇ ਨੇ ਔਰ ਕਰਮਜੀਤ ਦੇ ਮੁੰਡੇ ਤੇ ਮੈਂ ਵੱਡੇ ਭਰਾਵਾਂ ਵਾਂਗੂ ਹੱਥ ਰੱਖ ਲਿਆ ਨਾ ਸਾਡੀ ਟਿਕੜੀ ਓਵੇਂ ਸਾਡੇ ਸਾਰੇ ਭਰਾਵਾਂ ਦਾ ਯਾਰ ਓਵੇਂ ਪਿਆਰ ਸਾਰਿਆਂ ਦਾ ਜਿਵੇਂ ਭਾਈ ਅਸੀਂ ਸੇ ਕੋਈ ਨਹੀਂ ਬੜਾ ਲੰਮਾ ਹਰਸਾ ਮਾਨ ਸਾਹਿਬ ਨਾਲ ਰਹੇ ਨੇ ਭਾਈ ਪ੍ਰੋਫੈਸਰ ਰਮਕਾਰ ਸਾਹਿਬ ਤੇਵਿੰਦਰ ਹਰਜੀਤ ਹਰਮਨ ਜੀ ਹੈ ਨਾ ਬੜਾ ਲੰਮਾ ਹਰਸਾ ਸਾਰਿਆਂ ਦਾ ਆਪ ਸਾਂਝ ਹੈ ਇਹ ਸਾਂਝ ਕਰਕੇ ਤੁਰੇ ਫਿਰਦੇ ਆ ਸਾਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਨਹੀਂ ਹੈਗਾ ਵੀ ਜਾ ਕੇ ਜਾ ਕੇ ਸਪੋਰਟ ਕਰਕੇ ਆਓ ਇਹ ਦਿਲੋਂ ਹੀ ਆਇਆ ਅਸੀਂ ਦਿਲੋਂ ਸਾਨੂੰ ਵਧੀਆ ਲੱਗਿਆ ਕੰਮਕਾਰ ਵਧੀਆ ਲੱਗੇ ਅਸੀਂ ਨਾਲ ਖੜੇ ਆ ਹੈ ਨਾ ਬਾਬਾ ਚੜ੍ਹਦੀ ਕ ਸਾਰ ਬੜੀ ਵਧੀਆ ਗੱਲ ਹੈ ਔਰ ਇਦਾਂ ਦਾ ਸੀਐਮ ਮੈਨੂੰ ਨਹੀਂ ਲੱਗਦਾ ਆਪਾਂ ਨੂੰ ਮਿਲਣਾ ਹਨਾ ਸੋ ਆਪਾਂ ਨੂੰ ਸਾਥ ਦੇਣਾ ਚਾਹੀਦਾ ਔਰ ਧੂਰੀ ਇਲਾਕੇ 'ਚ ਮੈਂ ਮੇਰੇ ਵਾਸਤੇ ਮਾਨ ਵਾਲੀ ਗੱਲ ਦੁਬਾਰੇ ਕਹਿਣਾ ਬਾਰੀ-ਬਾਰੀ ਕਿਉਂਕਿ ਮੈਂ ਇੱਥੋਂ ਦਾ ਜੰਪਲਾ ਇੰਨਾ ਗਲੀਆਂ ਗਲੋਚਾਂ 'ਚ ਹੀ ਪੜਿਆ ਸਾਨੂੰ ਨਹੀਂ ਕਿਹਨੇ ਪੁੱਛਣਾ ਸੀਗਾ ਹੁਣ ਆਪਾਂ ਹਰੇਕ ਦੀ ਬਾਹ ਫੜ ਕੇ ਸੀਐਮ ਹਾਊਸ ਦੇ ਗੇਟ ਧੂਰੀ ਵਾਲਿਆਂ ਲਈ ਹਮੇਸ਼ਾ ਹੀ ਖੁੱਲੇ ਨੇ ਜਿਹੜਾ ਮਰਜ਼ੀ ਵਗਦੇ ਗੱਡੀਆਂ ਦੇ ਨੰਬਰ ਨੋਟ ਕਰਾਉਂਦੇ ਨੇ ਬਾਈ ਜੀ ਸਿੱਧੀਆਂ ਗੱਡੀਆਂ ਅੰਦਰ ਜਾਂਦੀਆਂ ਨੇ ਕਿੱਡੇ ਮਾਨ ਵਾਲੀ ਗੱਲ ਆ ਪਹਿਲਾਂ ਤਾਂ ਕੋਈ ਜਾ ਹੀ ਨਹੀਂ ਸਕਦਾ ਸੀਗਾ ਮ ਤਾਂ ਕਈ ਸਰਕਾਰਾਂ ਨੇ ਇਦਾਂ ਕਰਨਾ ਕਹਿੰਦੇ ਸੜਕਾਂ ਟੋਏ ਸਾਡੇ ਵਾਲੇ ਪਾਸੇ ਤਾਂ ਬਹੁਤ ਟੋਏ ਸੀਗੇ ਜੀ ਉੱਥੇ ਦੇ ਪਾਸੇ ਸਾਡੇ ਘਰਾਂ ਵਾਲੇ ਪਾਸੇ ਤਾਂ ਕਹਿੰਦੇ ਦੋ ਦੋ ਟਰੱਕ ਦੂਰ ਦੂਰ ਦਾ ਰੋੜੀ ਦੇ ਢਾਹ ਦਿੰਦੇ ਹੁੰਦੇ ਕਹਿੰਦੇ ਸੜਕ ਬਣ ਗਈ ਸੜਕ ਬਣ ਗਈ ਸੜਕ ਬਣ ਗਈ ਜਿੱਦੋਂ ਕਹਿੰਦੇ ਵੋਟਾਂ ਬਾਦ ਹੁਣ ਇਹਨਾਂ ਨੂੰ ਵੋਟਾਂ ਬਾਦੋ ਵੋਟਾਂ ਬਾਦ ਦੇ ਦੂਜੇ ਦਿਨ ਰੋੜੇ ਵਿੱਚ ਕਾ ਲੈਂਦੇ ਹੁੰਦੇ ਸੀ ਉਹ ਵਕਤ ਵੀ ਦੇਖਿਆ ਸੋ ਬੜੇ ਉਹੀ ਗੱਲ ਹੈ ਵੀ ਆਪਾਂ ਨਾ ਆਪਾਂ ਆਪਣੇ ਮਨ 'ਚ ਕਾਲੀਆਂ ਬਹੁਤ ਨੇ ਆਪਾਂ ਨੂੰ ਐ ਲੱਗਦਾ ਵੀ ਓਵਰਨਾਈਟ ਹੀ ਸਾਰਾ ਕੁਝ ਕਰਦੇ ਜੇ ਇੱਕ ਬਾਪੂ ਦੇ ਚਾਰ ਪੁੱਤ ਹੋਣ ਚਾਰਾ ਚਾਰਾ ਦੇ ਚਾਰਾ ਦੇ ਮੂੰਹ ਸਿੱਧੇ ਨਹੀਂ ਹੁੰਦੇ ਹਨਾ ਚਾਰ ਸਾਹਮਣੇ ਔਖੇ ਹੋ ਜਾਂਦੇ ਕਿਉਂਕਿ ਕਹਿੰਦਾ ਮੈਨੂੰ ਆ ਚਾਹੀਦਾ ਕੁਹਾ ਚਾਹੀਦਾ ਫਿਰ ਮਾਨ ਸਾਹਿਬ ਨੇ ਸਾਰਾ ਪੰਜਾਬ ਸਾਹਮਣੇ ਸੋ ਆਪਾਂ ਸਾਥ ਦੇਈਏ ਉਹਨਾਂ ਦੀ ਸੋਚ ਦਾ ਔਰ ਮੈਂ 100% ਸ਼ੋਰਾਂ ਧੂਰੀ ਬਾਰੇ ਤਾਂ ਕਿ ਪੂਰੇ ਪੰਜਾਬ ਬਾਰੇ ਉਹ ਬਹੁਤ ਸੋਚਦੇ ਨੇ ਜਦੋਂ ਵੀ ਮੈਂ ਗੱਲ ਕਰਦਾ ਉਹ ਕਹਿੰਦੇ ਮੈਂ ਆਪਣੀ ਮਾਂ ਦਾ ਪੁੱਤ ਨਹੀਂ ਹੁਣ ਮੈਂ ਪੰਜਾਬ ਦਾ ਪੁੱਤ ਆ ਸੋ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ ਬਾਬਾ ਕਿਰਪਾ ਕਰਿਓ ਉਹਨਾਂ ਦੀ ਸੋਚ ਨੂੰ ਔਰ ਮੈਂ ਬਾਈੁਰਗੇ ਅਰਦਾਸ ਕਰਦਾ ਵੀ ਉਹਨਾਂ ਦੇ ਹਰੇ ਪੈਨ ਜਿਹੜਾ ਆਪਾਂ ਪਾਵਰ ਦਿੱਤੀ ਹੈ ਹਮੇਸ਼ਾ ਪੰਜਾਬ ਦੀ ਭਲ ਸਰਦਾਪਵਾਸ ਅਜੋ ਬੀਨੂ ਜੀ ਨੇ ਕਿਹਾ ਕਿ ਚੜ੍ਹਦੀ ਕਲਾ ਦਾ ਸਾਰਾ ਕੁਝ ਬਹੁਤ ਅੱਛੇ ਕੰਮ ਮਾਨ ਸਰਕਾਰ ਕਰ ਰਹੀ ਹੈ ਉਹ ਅਸੀਂ ਕਿਸੇ ਫੋਰਸ ਨਾਲ ਨਹੀਂ ਆਏ ਅਸੀਂ ਦਿਲੋਂ ਆਏ ਅੱਜ ਸੋ ਬਹੁਤ ਵਧੀਆ ਹੰਗਾਰਾ ਲੋਕ ਵੀ ਖੁਸ਼ ਨੇ ਜਮੀ ਤੇਰ ਨੇ ਇਥੋਂ ਜੀ ਤੁਸੀਂ ਪੰਜਾਬ ਦਾ ਦੌਰਾ ਵੀ ਕੀਤਾ ਹੈ ਹਾਂ ਜੀ ਪੰਜਾਬ ਦਾ ਦੌਰਾ ਕੀਤਾ ਕਿਦਾਂ ਲੱਗਦਾ ਹੈ ਜੀ ਅੱਜ ਪੰਜਾਬ ਦਾ ਫਰੀਦਕੋਟ ਗਿਆ ਉੱਥੇ ਕਰਕੇ ਜਿੱਤਨ ਬੋਲ ਨਾਲ ਬਹੁਤ ਵਧੀਆ ਉੱਥੇ ਮੇਰਾ ਖਿਆਲ ਇੱਕ ਪਾਸਾ ਪੂਰਾ ਹੀ ਲੱਗਦਾ ਸਾਰੀ ਖੁਸ਼ ਤੇ ਇਥੋਂ ਮੀਤਿਆਰਾਂ ਦੀ ਬਹੁਤ ਸਾਫ ਸੁਥਰੀ ਅਕਸ ਦੇ ਮਾਲਕ ਨੇ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਉਹਨਾਂ ਪ੍ਰਤੀ ਜਿੱਥੇ ਅਸੀਂ ਪਿੰਡਾਂ 'ਚ ਗਏ ਅੱਜ ਤਾਂ ਬੜਾ ਭਰਮਾ ਹੁੰਗਾਰਾ ਮਿਲਿਆ ਸੋ ਮੋਰਚਾ ਫੁੱਟੇ ਹੋ ਜਾ। ਅੱਗੇ ਗਣਾ ਤਾਂ ਉਹਨੇ ਕਰ ਕੀ ਫੀਲ ਕਰਨਾ ਚਾਹੇ। ਵੋਟਰ ਬਹੁਤ ਜ਼ਿਆਦਾ ਜੀ ਹੁਣ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਕੁਛ। ਅਸੀਂ ਤਾਂ ਕਹਾ ਕਿ ਕਿ ਅਸੀਂ ਮਾਨ ਸਾਹਿਬ ਨਾਲ ਵੀ ਇਲੈਕਸ਼ਨ ਵੇਲੇ ਆਏ ਤੇ ਦੁਬਾਰੇ ਅਸੀਂ ਨਾ ਆਉਂਦੇ ਜੇ ਕੰਮ ਨਾ ਕਰਦੇ। ਅਸੀਂ ਫਿਰ ਵੀ ਆਵਾਂਗੇ 5 ਸਾਲ ਬਾਅਦ ਕਿਉਂਕਿ ਸਾਨੂੰ ਆਪਣੇ ਸੀਐਮ ਸਾਹਿਬ ਤੇ ਬਹੁਤ ਮਾਣ ਆ ਕਿ ਦਿਨ ਰਾਤ ਉਹ ਸੌਂਦੇ ਨਹੀਂ ਪੰਜਾਬ ਬਾਰੇ ਸੋਚਦੇ ਆ ਤੇ 2 ਸਾਲ ਦੇ ਵਿੱਚ ਜਿੰਨੇ ਕੰਮ ਕੀਤੇ ਸਰਕਾਰਾਂ ਨੇ ਕੋਈ 70 ਸਾਲ 'ਚ ਨਹੀਂ ਕੀਤੇ। ਤੁਸੀਂ ਇਸ ਕਰਕੇ ਅਸੀਂ ਦੁਬਾਰਾ ਫੇਰ ਵਿੱਚ ਲਿਆ ਕਿ ਬਹੁਤ ਵਧੀਆ ਕੰਮ ਅੱਜ ਤੁਸੀਂ ਧੂਰੀ ਚ ਵੀ ਆਏ ਹੋ ਚੌਨਪੁਰ ਚਾਰਕਨ ਕਿਵੇਂ ਲੱਗਦਾ ਬਹੁਤ ਵਧੀਆ ਲੱਗਦਾ ਜੀ ਧੂਰੀ ਮੇਰਾ ਮੈਂ ਵੀ ਕੋਈ ਵੀ ਨੂਰਾ ਮੈਂ ਨਾਪੇ ਤਾ ਤੇ ਧੂਰੀ ਮੇ ਆਉਣਾ ਜਾਣਾ ਬਣਿਆ ਰਹਿੰਦਾ ਮੁੱਖ ਮੰਤਰੀ ਦਾ ਹਲਕਾ ਜੀ ਆਪਾਂ ਗਾਣੇ ਤੁਸੀਂ ਅਜੇ ਸਾਡੇ ਹਲਕੇ ਨੂੰ ਤਾਂ ਕੁਝ ਮੇਲੂ ਫਾ ਬਾਅਦ ਚ ਦੇਖਾਂਗੇ ਤੁਹਾਨੂੰ ਤਾਂ ਮਿਲੀ ਜਾਂਦਾ ਬਹੁਤ ਠੀਕ ਹੈ ਠੀਕ ਹੈ ਉਹ ਮੈਨੂੰ ਜਦਾ ਗੇੜਦੇ ਹੁੰਦੇ ਵੀ ਕਿੰਨੇ ਕਰੋੜ ਦੇ ਡੈਮਾ ਕਿੱਥੇ ਜਾ ਜਾਏ ਕਹਿੰਦੇ ਧੂਰੀ ਨਹੀਂ ਆਉਂਦਾ ਕੋਈ ਨਹੀਂ ਧਾਰਿਆ ਨਾ ਬਾਕੀ ਸਪੋਰਟ ਕਰੋ ਤਦਕੇ ਵੀ ਚੇਰ ਰਵਾਂ ਦੀ ਤੇ ਫਿਰ ਸਸਦ ਵੀ ਸਸਦ ਦੇ ਵਿੱਚ ਵੀ ਬਾਈਪੂ ਮਾ ਸਮਾਨ ਦੀ ਆਵਾਜ਼ ਹੈ ਜਿਹੜੀ ਅਜੇ ਤੱਕ ਇੰਦੂ ਨਾਲ ਕੇ ਬਣ ਕੇ ਵੀ ਚੇਰ ਵੀ ਪੁੰਜਣਗੇ ਤੇ ਉੱਪਰਲਾ ਪ੍ਰੈਸ਼ਰ ਹੈ ਜਿਹੜਾ ਉੱਪਰੋਂ ਵੀ ਪੈਸਾ ਬਣਾਉਗੀ ਸੌਖਾ ਜੀ